ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਆ। ਲਓ ਜੀ, ਟਾਈਮ ਸਵੇਰ ਦਾ, ਆਪਾਂ ਡਏ ਆਂ ਕੰਮ ਕਾਰ ਕਰਨ ਕਿ ਕੀ ਚਾਹ ਬਣਾਉਣ ਡਏ ਆਂ। ਚਾਹ ਗਈ ਬਣ, ਦੁੱਧ ਦਿੱਤਾ ਪਾ, ਚਾਹ ਨੂੰ ਆ ਗਿਆ ਉਬਾਲਾ। ਤੁਸੀਂ ਵੀ ਚਾਹ ਪੀਓ। ਤੇ ਨਾਲ ਨਾਲ ਆਪਾਂ ਸਲਾਹਾਂ ਕਰਨ ਡਏ ਰਾਤ ਦੀ ਸਬਜ਼ੀ ਦੀਆਂ, ਤੇ ਰਾਤ ਨੂੰ ਆਪਾਂ ਬਣਾਉਣੀ ਜੀ ਸਲਗਮ। ਵੇਖੋ, ਆਹ ਵੇਖੋ, ਸਲਗਮ ਲਿਆਏ ਸ਼ਾਮੀਂ, ਹੁਣ ਮੁੜ ਕੇ ਕੱਟਦੇ ਬਣਾਉਣੇ ਆ। ਤੇ ਫਿਰ ਆਪਾਂ ਨਾਲ ਬਣਾਵਾਂਗੇ ਮਕਈ ਦੀ ਰੋਟੀ। ਤੜਕਾ ਲਾਵਾਂਗੇ ਸਬਜ਼ੀ ਨੂੰ ਧਨੀਆ ਧੁਨੀਆ ਪਾ ਕੇ, ਐਨ ਵਧੀਆ। ਹੁਣ ਆਪਾਂ ਚੱਲੇ ਬਾਬਾ ਬੁੱਢਾ ਸਾਹਿਬ ਤੇ ਫਿਰ ਆਪਾਂ ਆਣ ਕੇ ਕਰਾਂਗੇ ਕੋਈ ਕੰਮ ਕਾਰ। ਮੈਂ ਕਿਹਾ ਕੋਈ ਚਾਹ ਬਣਾ ਕੇ ਘੁੱਟ ਕੁ ਲਈਏ, ਪੀਈਏ। ਭਾਈ ਸਬਜ਼ੀ ਸਾਗ ਵਾਲਾ ਆ ਗਿਆ, ਮਟਰ ਹਰੇ, ਗਾਜਰਾਂ, ਆਲੂ, ਸਬਜ਼ੀਆਂ ਆ ਗਈਆਂ। ਲੈ ਲਓ। ਦੇਖੋ ਜੀ, ਸਲਗਮ ਆਪਾਂ ਬਣਾਉਣੇ ਸਲਗਮ। ਇਧਰ ਬਣ ਗਈ ਆਪਣੀ ਚਾਹ, ਇਹਨੂੰ ਪੀਏ ਤੇ ਫਿਰ ਆਪਾਂ ਆਪਣੀ ਮੰਜ਼ਿਲ ਨੂੰ ਰਵਾਨਾ ਹੋਈਏ। ਫਿਰ ਆਣ ਕੇ ਸਬਜ਼ੀ ਭਾਜੀ ਕਰ ਧਰਦੇ ਆਂ। ਇਧਰ ਆਪਾਂ ਆਟਾ ਲਿਆ ਛਾਣ ਕੇ ਰੱਖ, ਇਧਰ ਪਾਣੀ ਗਰਮ ਕਰ ਲਿਆ, ਇਧਰ ਮੈਂ ਮਲਾਈ ਲੱਗੀ ਆਂ ਇਕੱਠੀ ਕਰਨ। ਇਧਰ ਸਲਗਮਾਂ ਦੀ ਸਬਜ਼ੀ, ਇਧਰ ਧਰਤਾ ਤੜਕਾ। ਵੇਖੋ, ਹੁਣ ਇਹਨਾਂ ਦੇ ਵਿੱਚ ਪਾਈਏ ਆਪਾਂ ਆਲਣ। ਬਣ ਗਏ ਆ। ਪਾਣੀ ਸੀ ਥੋੜਾ ਕੁ ਤੇ ਮੈਂ ਕਿਹਾ ਸੁੱਕ ਜੇ।
ਨਾਲੇ ਮੈਂ ਮਲਾਈ ਸਾਰੀ ਇਕੱਠੀ ਕਰੀਏ, ਮਲਾਈ ਜਮ੍ਹਾਂ ਹੋਈ ਆ। ਲਓ ਜੀ। ਇੱਧਰ ਧਰਤਾ ਤੜਕਾ, ਨਾਲ ਨਾਲ ਆਪਾਂ ਅੰਦਰ ਪਾ ਲਈਏ। ਅੱਜ ਨਹੀਂ ਮੈਂ ਦੇਗੀ ਮਿਰਚ ਪਾਈ, ਉਦੋਂ ਮੈਂ ਦੇਗੀ ਮਿਰਚ ਪਾ ਕੇ ਤੇ ਉਹ ਲਾਲ ਲਾਲ ਜਿਹੀ ਸਬਜ਼ੀ ਹੋ ਗਈ, ਮੈਂ ਕਿਹਾ ਖਾਣ ਨੂੰ ਨਾ ਜੀ ਕਰੇ। ਸਤਿਨਾਮ ਸੱਚੇ ਪਾਤਸ਼ਾਹ, ਮਹਾਰਾਜ ਤੇਰਾ ਹੀ ਆਸਰਾ ਹੈ। ਸੱਚੇ ਪਾਤਸ਼ਾਹ ਭਲੀ ਕਰੋ। ਮੈਂ ਵੀ ਨਾ ਸਾਗ ਹੋਇਆ, ਸਲਗਮ ਹੋਏ, ਜਿਹੜਾ ਦੁੱਧ ਰਿੜਕਣਾ, ਮੈਂ ਉਹਦੇ ਨਾਲ ਨਹੀਂ ਰਿੜਕਦੀ, ਹੈਂਡੀ ਨਾਲ ਨਹੀਂ ਰਿੜਕਦੀ, ਮੈਂ ਹੱਥ ਦੇ ਨਾਲ ਹੀ ਘੋਟਣਾ ਏ। ਸਾਗ ਤੇ ਐਨ ਫਿਰ ਬਣ ਜਾਂਦਾ ਪਤਲਾ ਹੀ ਬਿਲਕੁਲ, ਜਦੋਂ ਉਹਦੇ ਨਾਲ ਘੋਟੀ ਦਾ ਚੰਗਾ ਲੱਗਦਾ ਜ਼ਿਆਦਾ। ਕੁਛ ਮੈਂ ਧਨੀਆ ਚੀਰ ਕੇ ਇਹਦੇ ਵਿੱਚ ਪਾ ਤਾ। ਪਾਣੀ ਮੈਂ ਗਰਮ ਕਰਕੇ ਰੱਖ ਲਿਆ ਵਾ ਤੇ ਘੁੱਟ ਕੁ ਪਾਣੀ ਪਾ ਦਈਏ ਹੁਣ ਗਰਮ। ਫਿਰ ਜ਼ਿਆਦੀ ਵੀ ਸਬਜ਼ੀ ਨਾ ਤਾਂ ਪਤਲੀ ਹੋਵੇ ਨਾ ਸੰਘਣੀ ਹੋਵੇ, ਸਾਗ ਜਿਹੜੀ ਹੋਵੇ। ਸਾਡੇ ਜ਼ਿਆਦੀ ਪਤਲੀ ਸਾਗ ਸਬਜ਼ੀ ਨਹੀਂ ਖਾਂਦੇ, ਸਾਗ ਜਿਹੜਾ ਕਰੜਾ ਜਿਹਾ ਹੀ ਖਾਂਦੇ ਆ। ਕਈ ਮੈਂ ਵੇਖਿਆ ਸਾਗ ਵੀ ਇਤਨਾ ਪਤਲਾ ਹੁੰਦਾ, ਗੋਂਗਲੂਆਂ ਦੀ ਸਬਜ਼ੀ। ਨਾਲੇ ਆਪਾਂ ਮਕਈ ਦੇ ਆਟੇ ਦਾ ਅਲਗਨ ਪਾਇਆ ਵਾ, ਘੁੱਟ ਕੁ ਪਾਣੀ ਪਾਇਆ ਨਾਲੇ। ਹੁਣ ਬਾਕੀ ਤੜਕਾ ਲਾਉਣ ਡਏ ਆ, ਬਾਕੀ ਜਿਹੜੀ ਕੋਈ ਕਮੀ ਪੇਸ਼ੀ ਹੋਊਗੀ। ਲਓ ਜੀ।
ਅੱਜ ਦੂਜੀ ਵਾਰ ਬਣਾ ਲਿਆ ਆਪਾਂ ਗੋਂਗਲੂ। ਇੱਕ ਦਿਨ ਅੱਗੇ ਵੀ ਬਣਾਏ ਸੀ, ਅੱਜ ਵੀ। ਹੁਣ ਮਟਰ ਨਵੇਂ ਆਉਣ ਡਏ ਪਏ ਆ, ਹੁਣ ਮਟਰ ਨਵੇਂ ਲੈ ਕੇ ਬਣਾਵਾਂਗੇ। ਹੁਣ ਧਨੀਆ ਚੀਰ ਲਿਆ, ਧਨੀਆ ਪਾਈਏ। ਧਨੀਆ ਸਬਜ਼ੀਆਂ ਦਾ ਰਾਜਾ। ਆ ਕੱਲ੍ਹ ਲਿਆਈ ਹਾਂ ਗੁੱਛੀ, ਮੈਂ ਕਿਹਾ ਪਾ ਪੂ ਕੇ ਕੰਮ ਨਿਬੇੜਦੇ, ਹੁਣ ਸਬਜ਼ੀ ਵਾਲੇ ਕੋਲ ਲੈ ਲਿਆ ਕਰਾਂਗੇ, ਵਾਧੂ ਆਉਣ ਡਏ ਪਏ ਹੁਣ। ਇੰਨਾ ਕੁ ਰੱਖ ਲੈਂਦੇ ਆ, ਸਵੇਰੇ ਨਾ ਆਲੂਆਂ ਵਾਲੇ ਪਰੌਂਠੇ ਪਕਾਵਾਂਗੇ। ਹੁਣ ਹੁਣ ਸਬਜ਼ੀ ਖਾ ਲੈਂਦੇ, ਸਵੇਰੇ ਆਲੂ ਵਾਲੇ ਪਰੌਂਠੇ ਪਕਾ ਲਾਂਗੇ। ਉਦਾਂ ਮੂਲੀਆਂ ਵੀ ਹੈਗੀਆਂ, ਮੂਲੀਆਂ ਵਾਲੇ ਲਾ ਲਾਂਗੇ, ਜਿਹੜਾ ਵੀ ਜੀ ਕਰੂ। ਰੋਟੀ ਤੇ ਖਾਣੀ ਖਾਣੀ, ਢਿੱਡ ਤੇ ਭਰਨਾ ਹੀ ਆ, ਬਾਕੀ ਕੰਮ ਤੇ ਬਾਅਦ ਦੀਆਂ ਗੱਲਾਂ, ਰੋਟੀ ਤੇ ਜ਼ਰੂਰੀ ਆ। ਹੁਣ ਪ੍ਰਸ਼ਾਦੇ ਆਪਾਂ ਮਕਈ ਦੇ ਲਾਹ ਲੈਣੇ ਆ। ਆਟਾ ਮੈਂ ਛਾਣ ਲਿਆ ਵਾ। ਲਓ ਜੀ, ਤੜਕਾ ਭੁੱਜ ਗਿਆ, ਥੋੜ੍ਹਾ ਨਹੀਂ ਭੁੱਜਿਆ, ਪੂਰਾ ਹੀ ਭੁੱਜ ਗਿਆ। ਹੁਣ ਲਾ ਲਈਏ ਸਬਜ਼ੀ ਨੂੰ ਤੜਕਾ।
ਲਓ ਜੀ, ਧਨੀਆ ਵੀ ਗਿਆ ਪੈ। ਕਿਲੋ ਹੀ ਗੋਂਗਲੂ ਸੀ ਤੇ ਇਹਨੂੰ ਮੁੜ ਮੁੜ ਤੜਕਾ ਕੀ ਲਾਉਣਾ। ਤੇ ਨਾਲੇ ਤੜਕਾ ਮੈਂ ਵਾਹਵਾ ਲਾ ਤਾ, ਪਿਆਜ਼, ਅਦਰਕ ਉਦਰਕ ਸਭ ਕੁਝ ਪਾ ਕੇ। ਤੁਹਾਨੂੰ ਦੱਸਿਆ ਅੱਜ ਮੈਂ ਮਿਰਚ ਨਹੀਂ ਪਾਈ, ਦੇਗੀ ਮਿਰਚ ਦੇ ਨਾਲ ਉਧਰ ਮੇਰਾ ਆਪਣਾ ਹੀ ਧਿਆਨ ਜਿਹਾ ਰਿਹਾ ਵਿੱਚ। ਲਾਲ ਲਾਲ ਜਿਹੀ ਸਬਜ਼ੀ ਬਣ ਗਈ, ਅੱਜ ਮੈਂ ਨਹੀਂ ਪਾਉਣੀ। ਲਓ ਜੀ, ਮੈਂ ਤਾਂ ਸਬਜ਼ੀ ਬਣਾ ਕੇ ਤੜਕਾ ਲਾ ਕੇ ਹੋ ਗਈ ਜੀ ਵਿਹਲੀ। ਚਲੋ, ਤੜਕਾ ਲੱਗ ਗਿਆ ਤੇ ਇੱਕ ਵਾਰੀ ਤੇ ਵਿਹਲੇ ਆ। ਭਾਂਡੇ ਹੁਣ ਸਾਫ਼ ਕਰ ਲਾਂ, ਫਿਰ ਹੁਣ ਵੇਖੀ ਜਾਊ, 6 ਵਜੇ ਲਾਵਾਂਗੇ ਫੁਲਕੇ। ਤੜਕਾ ਲਾ ਤਾ ਵਾ ਮੈਂ। ਕਿਲੋ ਗੋਂਗਲੂ ਸੀ ਤੇ ਸਾਰੀ ਲਾ ਤਾ, ਨਾਲੇ ਤੇ ਇਹਦੇ 'ਚ ਪਾਣੀ ਪਾਇਆ ਸੀ, ਅਲਣ ਪਾਇਆ ਸੀ ਤੇ ਇਹ ਸਬਜ਼ੀ ਬਣ ਕੇ ਤਿਆਰ ਹੋ ਗਈ। ਵੇਖੋ। ਤੁਸੀਂ ਵੀ ਖਾਓ, ਦੱਸੋ ਕਿੱਦਾਂ ਦੀ ਲੱਗੀ। ਜਿਹੜੇ ਭੈਣ ਭਰਾ ਨਵੇਂ ਚੈਨਲ ਤੇ ਆਏ ਹੋ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ। ਜਿਹੜੀਆਂ ਪਹਿਲੀਆਂ ਭੈਣਾਂ, ਸੋਹਣੇ ਸੋਹਣੇ ਕਮੈਂਟ ਕਰਿਓ, ਦੱਸਿਓ ਤੇ ਵੱਧ ਤੋਂ ਵੱਧ ਚੈਨਲ ਨੂੰ ਸਪੋਰਟ ਕਰਿਓ। ਬਹੁਤ ਸਪੋਰਟ ਦੀ ਜ਼ਰੂਰਤ ਆ, ਸਪੋਰਟ ਕਰੋ। ਤੇ ਚਲੋ ਜੀ, ਮਿਲਾਂਗੇ ਕੱਲ੍ਹ ਨੂੰ। ਜਿਉਂਦੇ ਵੱਸਦੇ ਰਹੋ ਤੁਸੀਂ ਵੀ ਤੇ ਅਸੀਂ ਵੀ। ਫਿਰ ਵੀਡੀਓ ਤੇ ਲੰਮੀ ਹੋ ਜਾਣੀ ਜ਼ਿਆਦੀ। ਸਵੇਰੇ ਫੇਰ ਇਹ ਸਲਗਮਾਂ ਦੀ ਸਬਜ਼ੀ ਦੇ ਨਾਲ ਨਾ ਤੇ ਮਕਈ ਦੀਆਂ ਰੋਟੀਆਂ ਪਕਾਵਾਂਗੇ, ਜੇ ਨਾ ਪਰੌਂਠੇ ਪਕਾਏ ਤੇ ਅਵਲ ਤੇ ਜਾਂ ਮੂਲੀ ਵਾਲੇ ਜਾਂ ਆਲੂ ਵਾਲੇ ਪਰੌਂਠੇ ਬਣਾਵਾਂਗੇ ਸਵੇਰੇ। ਤੇ ਚਲੋ ਜੀ, ਸਤਿ ਸ੍ਰੀ ਅਕਾਲ। ਬਣ ਗਈ ਸਬਜ਼ੀ ਆਪਣੀ।